ਪੰਜਾਬ ਪੁਲਿਸ ਦੇ ਮੁਲਾਜ਼ਮ ਹੈੱਡ ਕਾਂਸਟੇਬਲ ਰਣਜੀਤ ਸਿੰਘ ਨੇ ਸਾਬਿਤ ਕਰ ਦਿੱਤਾ ਹੈ ਕਿ ਇਮਾਨਦਾਰੀ ਦੀ ਕੋਈ ਕੀਮਤ ਨਹੀਂ ਹੁੰਦੀ। ਡਿਊਟੀ ਤੇ ਤਾਇਨਾਤ ਡੇਰਾਬੱਸੀ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਨੂੰ ਇੱਕ ਮੋਬਾਈਲ ਫੋਨ ਮਿਲਿਆ। ਜਦੋਂ ਉਸਨੇ ਮੋਬਾਈਲ ਫੋਨ ਦੇਖਿਆ ਤਾਂ ਉਸਨੇ ਇਹ ਮੋਬਾਈਲ ਆਪਣੇ ਕੋਲ ਰੱਖ ਲਿਆ, ਜਿਸ ਤੋਂ ਬਾਅਦ ਉਸਦੇ ਮਾਲਕਾਂ ਨੇ ਇਸ ਫੋਨ ਤੱਕ ਪਹੁੰਚ ਕੀਤੀ, ਜਿਸ ਤੋਂ ਬਾਅਦ ਇਹ ਫੋਨ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਮਾਲਕਾਂ ਨੂੰ ਸੌਂਪ ਦਿੱਤਾ ਗਿਆ। ਜਿਸ ਤੋਂ ਬਾਅਦ ਫੋਨ ਦੇ ਮਾਲਕ ਇਸ ਨੌਜਵਾਨ ਕੁੜੀ ਨੇ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਦਾ ਧੰਨਵਾਦ ਕੀਤਾ ਹੈ।
ਮੈਡਮ, ਤੁਹਾਡਾ ਜਿਹੜਾ ਫੋਨ ਮਿਲਿਆ, ਕਿਵੇਂ ਮਿਲਿਆ ਇਹ?
ਇਹਨਾਂ ਨੇ ਦਿੱਤਾ ਸਰ ਨੂੰ।
ਕਿਵੇਂ, ਮਤਲਬ ਤੁਸੀਂ ਕਿੱਥੇ ਭੁੱਲ ਗਏ ਸੀ ਫੋਨ ਇਹ?
ਹਸਪੀਟਲ।
ਕਿਹੜੇ hospital?
Civil hospital.
Civil hospital. ਕਿੱਥੇ ਰਹਿੰਦੇ ਹੋ ਤੁਸੀਂ?
College colony, Derabassi.
College colony. ਤੁਹਾਡਾ ਫੋਨ ਜਿਹੜਾ ਕਦੋਂ ਗੁੰਮਿਆ ਸੀ, ਕਿੰਨਾ ਟਾਈਮ ਹੋ ਗਿਆ?
11:30 ਦੇ ਆਸ-ਪਾਸ।
11:30। ਤੇ ਹੁਣ ਤੁਹਾਨੂੰ ਪੁਲਿਸ ਵੱਲੋਂ ਫੋਨ ਮਿਲ ਗਿਆ ਵਾਪਸ?
ਹਾਂਜੀ।
ਹੁਣ ਜਿਹੜਾ ਫੋਨ ਤੁਹਾਨੂੰ ਮਿਲਿਆ ਵਾਪਸ, ਇਸ ਬਾਰੇ ਤੁਹਾਡਾ ਕੀ ਕਹਿਣਾ ਪੁਲਿਸ ਬਾਰੇ?
ਓਬਵੀਅਸਲੀ ਬਹੁਤ ਵਧੀਆ ਕੰਮ ਕਰ ਰਹੇ ਆ।
ਜਿਹੜੇ ਲੋਕ ਕਹਿੰਦੇ ਪੁਲਿਸ ਇਹ ਕਰਦੀ ਹੈ, ਪੁਲਿਸ ਰਿਸ਼ਵਤ ਲੈਂਦੀ, ਤੁਹਾਡੇ ਕੋਈ ਪੈਸੇ ਮੰਗੇ ਵੀ ਸਾਨੂੰ ਇਹ ਚੀਜ਼ ਦੇਣੀ ਚਾਹੀਦੀ ਹੈ?
ਨਹੀਂ।
ਤਾਂ ਤੁਸੀਂ ਜਿਹੜੇ ਹੁਣ ਤੁਹਾਨੂੰ ਫੋਨ ਦਵਾਇਆ, ਇਸ ਬਾਰੇ ਤੁਹਾਨੂੰ ਪੋਜ਼ਿਟਿਵ ਹੈ, ਤੁਹਾਡਾ ਪੋਜ਼ਿਟਿਵ ਰਿਸਪੌਂਸ ਹੈ?
ਜੀ, ਬਹੁਤ।
ਡਿਊਟੀ ਅਫਸਰ ਸੀਗਾ, ਰਾਤ ਅਸੀਂ ਨਾਈਟ ਰਾਉਂਡ ਤੇ ਸੀਗੇ ਤੇ ਹਸਪੀਟਲ ਦਾ ਵੀ ਚੱਕਰ ਮਾਰਨ ਗਿਆ ਸੀਗਾ। ਕਾਫੀ ਉੱਥੇ ਲੋਕ ਦਾਖਲ ਸੀਗੇ ਕੱਲ੍ਹ ਦੇ, ਤੇ ਉੱਥੇ ਹੀ ਸਾਨੂੰ ਇਹ ਮੋਬਾਈਲ ਮਿਲਿਆ ਸੀਗਾ। ਫਿਰ ਇਹਦਾ ਲੌਕ ਵੀ ਖੁੱਲ੍ਹਾ ਸੀਗਾ ਤੇ ਅਸੀਂ ਟਰਾਈ ਕੀਤਾ ਕਈ ਵਾਰੀ ਟੈਲੀਫੋਨ ਲਾਉਣ ਦਾ ਵੀ ਜਿਹੜੇ ਨੰਬਰ ਸੀ ਕੰਟੈਕਟ ਲਾਸਟ ਡਾਇਲਡ, ਤੇ ਪਰ ਲੱਗਿਆ ਨਹੀਂ ਕਿਸੇ ਨੂੰ। ਤੇ ਅੱਜ ਫਿਰ ਇਹ ਲੱਭਦੇ ਪਾਉਂਦੇ ਇੱਥੇ ਪੁਲਿਸ ਸਟੇਸ਼ਨ ਆਏ ਸੀ।
ਤੁਹਾਡਾ ਕਹਿਣਾ ਮਤਲਬ ਪੁਲਿਸ ਚੰਗੇ ਕੰਮ ਵੀ ਕਰਦੀ ਹੈ?
ਆਫ ਕੋਰਸ, ਚੰਗੇ ਕੰਮ ਤਾਂ ਕਰਦੀ ਹੈ। ਹੁਣ ਰਾਤਾਂ ਨੂੰ ਅਸੀਂ ਤੁਰੇ ਫਿਰਦੇ ਹਾਂ, ਚੰਗੇ ਕੰਮ ਹੀ ਹੈ ਇਹ।
ਠੀਕ।